ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਕਰਦੀ ਹਾਂ ਮੈਂ ਤੁਹਾਡਾ ਸਾਰਿਆਂ ਦਾ ਆਪਣੇ YouTube channel Success Point ਵਿੱਚ। ਅੱਜ ਅਸੀਂ ਕਰਾਂਗੇ ਭਾਰਤ ਦਾ ਭੂਗੋਲ, ਇਸ ਦੇ ਨਾਲ ਰਿਲੇਟਡ ਕੁਝ ਪ੍ਰਸ਼ਨ ਉੱਤਰ।
ਵਿਗਿਆਨ ਦਾ ਪਰਿਣਾਮ ਦਰਸਾਇਆ ਜਾਂਦਾ ਹੈ: ਖੋਜ ਦੀ ਵਿਗਿਆਨਿਕ ਵਿਧੀ, ਸੰਚਿਤ ਤੇ ਵਿਵਸਥਿਤ ਜਾਣਕਾਰੀ ਦੁਆਰਾ, ਵਿਗਿਆਨਿਕ ਰੁਝਾਨ ਜਾਂ ਅੰਕੜਿਆਂ ਦੇ ਸੰਗ੍ਰਹਿ ਦੁਆਰਾ। ਇਸ ਦਾ ਸਹੀ ਜਵਾਬ ਹੈ ਆਪਸ਼ਨ ਏ, ਖੋਜ ਦੀ ਵਿਗਿਆਨਿਕ ਵਿਧੀ। ਪੈਨਿਨਸੂਲਰ ਪਲੇਟੂ ਦੇ ਪੂਰਬੀ ਅਤੇ ਪੱਛਮੀ ਘਾਟ ਮਿਲਦੇ ਹਨ: ਸੇਸ਼ਾਚਲਾ ਪਹਾੜੀਆਂ, ਨਾਲਾਮਲ ਪਹਾੜ, ਨੀਲਗਿਰੀ ਪਹਾੜੀਆਂ ਜਾਂ ਪੈਪੀ ਪਹਾੜੀਆਂ। ਆਪਸ਼ਨ ਸੀ, ਨੀਲਗਿਰੀ ਪਹਾੜੀਆਂ। ਵਾਤਾਵਰਣ ਵਿੱਚ ਘਣਫਲ ਦੇ ਅਨੁਸਾਰ ਮੁੱਖ ਗੈਸਾਂ ਹਨ: ਨਾਈਟ੍ਰੋਜਨ ਤੇ ਮੀਥੇਨ, ਨਾਈਟ੍ਰੋਜਨ ਤੇ ਆਕਸੀਜਨ, ਆਕਸੀਜਨ ਤੇ ਕਾਰਬਨ ਡਾਈਆਕਸਾਈਡ ਜਾਂ ਹਾਈਡਰੋਜਨ ਤੇ ਨਾਈਟ੍ਰੋਜਨ। ਆਪਸ਼ਨ ਬੀ, ਨਾਈਟ੍ਰੋਜਨ ਅਤੇ ਆਕਸੀਜਨ। ਭੂਗੋਲ ਸ਼ਬਦ ਦੀ ਉਤਪਤੀ ਕਿਸ ਭਾਸ਼ਾ ਦੇ ਸ਼ਬਦਾਂ ਤੋਂ ਹੋਈ ਹੈ? ਫਾਰਸੀ, ਅਰਬੀ, ਯੂਨਾਨੀ ਜਾਂ ਫਰਾਂਸੀਸੀ। ਆਪਸ਼ਨ ਸੀ, ਯੂਨਾਨੀ। ਸਭ ਤੋਂ ਪਹਿਲਾਂ ਭੂਗੋਲ ਸ਼ਬਦ ਦਾ ਪ੍ਰਯੋਗ ਕਿਸਨੇ ਕੀਤਾ? ਕਾਪਰਨਿਕਸ, ਇਰਾਟੋਸਥਨੀਜ਼, ਹੈਰੋਡੋਟਸ ਜਾਂ ਕੋਲੰਬਸ। ਆਪਸ਼ਨ ਬੀ, ਇਰਾਟੋਸਥਨੀਜ਼। ਇਹਨਾਂ ਵਿੱਚੋਂ ਭੂਗੋਲ ਦਾ ਕਿਸ ਦੇ ਨਾਲ ਸੰਬੰਧ ਅਟੁੱਟ ਹੈ? ਇਤਿਹਾਸ, ਅਰਥ ਸ਼ਾਸਤਰ, ਰਾਜਨੀਤੀ ਸ਼ਾਸਤਰ ਜਾਂ ਉਪਰੋਕਤ ਸਾਰੇ। ਆਪਸ਼ਨ ਡੀ, ਉਪਰੋਕਤ ਸਾਰੇ।
ਰਾਜਨੀਤਿਕ ਭੂਗੋਲ ਦਾ ਉਦੇਸ਼ ਹੈ: ਰਾਜਨੀਤੀ ਦੇ ਖੇਤਰ ਨੂੰ ਮਿਣਨਾ, ਜਨਗਣਨਾ ਕਰਨਾ, ਕਿਸੇ ਖੇਤਰੀ ਇਕਾਈ ਦੇ ਰੂਪ ਰਾਜ ਤੇ ਉਸਦੀ ਜਨਸੰਖਿਆ ਦੇ ਰਾਜਨੀਤਿਕ ਪੱਖਾਂ ਦਾ ਅਧਿਐਨ ਕਰਨਾ, ਇਹਨਾਂ ਵਿੱਚੋਂ ਕੋਈ ਨਹੀਂ। ਆਪਸ਼ਨ ਬੀ, ਜਨਗਣਨਾ ਕਰਨਾ। ਜਿਓਗ੍ਰਾਫੀ ਪੁਸਤਕ ਕਿਸਨੇ ਲਿਖੀ ਹੈ? ਹੈਰੋਡੋਟਸ, ਅਰਸਤੂ, ਟੋਲਸਟੋਏ ਜਾਂ ਇਰਾਟੋਸਥਨੀਜ਼। ਇਸ ਦਾ ਸਹੀ ਜਵਾਬ ਹੈ ਆਪਸ਼ਨ ਸੀ, ਟੋਲਸਟੋਏ। ਜਿਓਗ੍ਰਾਫਿਕ ਜਨਰੇਟਿਸ ਪੁਸਤਕ ਕਿਸਨੇ ਲਿਖੀ ਹੈ? ਵਿਰੇਨੀਅਸ, ਇਰਾਟੋਸਥਨੀਜ਼, ਮਾਰਕੋ ਪੋਲੋ ਜਾਂ ਇਬਨ ਬਤੂਤਾ। ਇਸ ਦਾ ਸਹੀ ਜਵਾਬ ਹੈ ਆਪਸ਼ਨ ਏ, ਵਿਰੇਨੀਅਸ। ਸਭ ਤੋਂ ਪਹਿਲਾਂ ਗ੍ਰਹਿਣ ਦੇ ਕਾਰਨਾਂ ਦੀ ਵਿਆਖਿਆ ਕਿਸਨੇ ਕੀਤੀ? ਪਾਈਥਾਗੋਰਸ, ਅਰਸਤੂ, ਹੈਰੋਡੋਟਸ ਜਾਂ ਟੋਲਮੀ। ਆਪਸ਼ਨ ਬੀ, ਅਰਸਤੂ। ਜਿਓਗ੍ਰਾਫੀ ਸ਼ਬਦ ਦਾ ਅਰਥ ਹੈ ਧਰਤੀ ਦੀ ਗਤੀ, ਧਰਤੀ ਦਾ ਸੰਤੁਲਨ, ਧਰਤੀ ਦਾ ਵਰਣਨ ਜਾਂ ਇਹਨਾਂ ਵਿੱਚੋਂ ਕੋਈ ਨਹੀਂ। ਇਸ ਦਾ ਸਹੀ ਜਵਾਬ ਹੈ ਆਪਸ਼ਨ ਸੀ, ਧਰਤੀ ਦਾ ਵਰਣਨ। ਭੂਗੋਲ ਅਧਿਐਨ ਕਰਦਾ ਹੈ: ਜਲਵਾਯੂ ਤੇ ਬਨਸਪਤੀ, ਵਾਯੂਮੰਡਲ, ਜਲਮੰਡਲ ਤੇ ਥਲ ਮੰਡਲ, ਜਨਸੰਖਿਆ, ਭੂਮੀ ਉਪਯੋਗ ਅਤੇ ਉਦਯੋਗ, ਉਪਰੋਕਤ ਸਾਰੇ। ਉਪਰੋਕਤ ਸਾਰੇ। ਖੇਤਰੀ ਭੂਗੋਲ ਦਾ ਪਿਤਾ ਕੌਣ ਹੈ? Carl Ritter, H. J. Herbertson, Frederick Ratzel ਜਾਂ Humboldt. Option A, Carl Ritter. ਭੂਗੋਲ ਦਾ ਖੇਤਰ ਹੈ: ਵਿਸ਼ਾਲ, ਸੀਮਿਤ, ਕੁਝ ਕਹਿ ਨਹੀਂ ਸਕਦੇ ਜਾਂ ਦੋਨੋਂ ਏ ਤੇ ਬੀ। ਆਪਸ਼ਨ ਏ, ਵਿਸ਼ਾਲ। ਮਾਨਵ ਭੂਗੋਲ ਦਾ ਪਿਤਾ ਹੇਠ ਲਿਖਿਆਂ ਵਿੱਚੋਂ ਕਿਸ ਨੂੰ ਕਿਹਾ ਜਾਂਦਾ ਹੈ? ਬਾਲਸ਼, ਹਮਬੋਲਟ, ਕਾਰਲ ਰਿਟਰ ਜਾਂ ਲੀਨ ਬਰੂਸ਼। Option C, Carl Ritter.
ਇਹਨਾਂ ਵਿੱਚੋਂ ਕਿਹੜੀ ਭੂਗੋਲ ਦੀ ਸ਼ਾਖਾ ਨਹੀਂ ਹੈ? ਧਰਤੀ ਦਾ ਭੂਗੋਲ, ਵਾਯੂਮੰਡਲ ਦਾ ਭੂਗੋਲ, ਕੱਪੜਿਆਂ ਦਾ ਭੂਗੋਲ ਜਾਂ ਮਿੱਟੀ ਦਾ ਭੂਗੋਲ? ਆਪਸ਼ਨ ਬੀ, ਵਾਯੂਮੰਡਲ ਦਾ ਭੂਗੋਲ। ਗਣਿਤ ਭੂਗੋਲ ਦਾ ਮੋਢੀ ਕੌਣ ਹੈ? ਥੇਲਸ, ਟਾਲਮੀ, ਸਟ੍ਰੈਟੋ ਜਾਂ ਥਿਓਫ੍ਰੈਸਟਸ? ਇਸ ਦਾ ਸਹੀ ਜਵਾਬ ਆਪਸ਼ਨ ਏ, ਥੇਲਸ। ਜਲਵਾਯੂ ਦੇ ਆਧਾਰ ਉੱਤੇ 1905 ਵਿੱਚ ਕੁਦਰਤੀ ਖੰਡ ਦਾ ਵਰਗੀਕਰਨ ਕਿਸਨੇ ਕੀਤਾ? Doctor Herbert, doctor Peter, doctor Carl Ritter ਜਾਂ ਡਾਕਟਰ ਮਾਨੂ? ਇਸ ਦਾ ਸਹੀ ਜਵਾਬ ਹੈ ਆਪਸ਼ਨ ਏ, ਡਾਕਟਰ ਹਰਬਰਟ। ਭੂਗੋਲਿਕ ਉੱਤਰ ਧਰੁਵ ਤੇ ਭੂਗੋਲਿਕ ਦੱਖਣੀ ਧਰੁਵ ਦੋਨਾਂ ਤੋਂ ਕਿਹੜੀ ਸੰਦਰਭ ਰੇਖਾ ਲੰਘਦੀ ਹੈ? 0 degree latitude, 0 degree longitude, Tropic of Cancer ਜਾਂ ਟ੍ਰੋਪਿਕ ਆਫ ਕੈਪਰੀਕੋਰਨ? ਇਸ ਦਾ ਸਹੀ ਜਵਾਬ ਹੈ ਆਪਸ਼ਨ ਬੀ, 0 ਡਿਗਰੀ ਲੌਂਗੀਟਿਊਡ। ਭਾਰਤ ਦੇ ਕੁਦਰਤੀ ਖੰਡ ਨੂੰ ਕਿੰਨੇ ਭਾਗਾਂ ਵਿੱਚ ਵੰਡਿਆ ਗਿਆ ਹੈ? 4, 3, 2 ਜਾਂ 1? ਆਪਸ਼ਨ ਏ, 4। ਭੂਗੋਲ ਦੀਆਂ ਸ਼ਾਖਾਵਾਂ ਕਿਸ ਦਾ ਭਾਗ ਹਨ? ਜੀਵ ਵਿਗਿਆਨ ਦਾ, ਰਸਾਇਣ ਵਿਗਿਆਨ ਦਾ, ਕੁਦਰਤੀ ਵਿਗਿਆਨ ਦਾ ਜਾਂ ਉਪਰੋਕਤ ਸਾਰੇ? ਆਪਸ਼ਨ ਏ, ਜੀਵ ਵਿਗਿਆਨ ਦਾ। ਹੇਠ ਲਿਖਿਆਂ 'ਚੋਂ ਕਿਹੜਾ ਸਮਾਜ ਵਿਗਿਆਨ ਦੇ ਸਕੋਲਿਸਟਿਕ ਖੇਤਰ ਦੇ ਨਿਰਮਾਤਕ ਮੁਲਾਂਕਣ ਦਾ ਸੰਦ ਨਹੀਂ ਹੈ? ਵਾਰਤਾਲਾਪ ਦਾ ਕੌਸ਼ਲ, ਬਹੁ ਚੋਣਵੇਂ ਪ੍ਰਸ਼ਨ, ਪ੍ਰੋਜੈਕਟ ਜਾਂ ਮੌਖਿਕ ਪ੍ਰਸ਼ਨ? ਇਸ ਦਾ ਸਹੀ ਉੱਤਰ ਹੈ ਆਪਸ਼ਨ ਸੀ, ਪ੍ਰੋਜੈਕਟ। ਸਮਾਜ ਵਿਗਿਆਨ ਮਨੁੱਖੀ ਵਿਵਹਾਰ ਤੇ ਵਾਤਾਵਰਣ ਦੇ ਨਾਲ ਹੇਠ ਲਿਖਿਆਂ ਵਿੱਚੋਂ ਕਿਸ ਦੇ ਨਾਲ ਉਸ ਦੀ ਪਰਸਪਰ ਕਿਰਿਆ ਨੂੰ ਸਮਝਣ ਦਾ ਯਤਨ ਕਰਦਾ ਹੈ? ਸਮਾਜਿਕ ਸੰਸਥਾਵਾਂ, ਸਮਾਜ, ਫਿਰਕਾ ਜਾਂ ਸਮਾਜਿਕ ਵਰਤਾਰਾ? ਆਪਸ਼ਨ ਏ, ਸਮਾਜਿਕ ਸੰਸਥਾਵਾਂ।
ਜਵਾਰ ਭਾਟਾ ਲਹਿਰ ਕੀ ਹੈ? ਭੂਚਾਲ ਸੰਬੰਧੀ ਹਰਕਤ ਤੋਂ ਜਵਾਰ ਭਾਟਾ ਲਹਿਰ ਦੀ ਉਤਪਤੀ, ਸਮੁੰਦਰੀ ਇਲਾਕਿਆਂ ਵਿੱਚ ਰੇਤ ਦਾ ਜਮ੍ਹਾਂ ਹੋਣਾ, ਕੇਵਲ ਉੱਚੇ ਜਵਾਰ ਭਾਟਾ ਪੱਧਰ ਦੇ ਗੁੰਬਦ ਦਾ ਬਣਨਾ, ਦਰਿਆ ਵਿੱਚ ਉੱਪਰਲੇ ਪਾਸੇ ਨੂੰ ਜਾਂਦੀ ਹੋਈ ਇੱਕ ਉੱਚੀ ਜਵਾਰ ਭਾਟਾ ਲਹਿਰ। ਇਸ ਦਾ ਸਹੀ ਉੱਤਰ ਆਪਸ਼ਨ ਸੀ, ਦਰਿਆ ਵਿੱਚ ਉੱਪਰਲੇ ਪਾਸੇ ਨੂੰ ਜਾਂਦੀ ਹੋਈ ਇੱਕ ਉੱਚੀ ਜਵਾਰ ਭਾਟਾ ਲਹਿਰ। ਮਨੁੱਖੀ ਅਧਿਐਨ ਦੀ ਵਿਗਿਆਨਿਕ ਪਹੁੰਚ ਹੇਠ ਲਿਖੇ ਪਰਿਪੇਖ ਨੂੰ ਸ਼ਾਮਿਲ ਕਰਨ ਦੀ ਲੋੜ ਉੱਤੇ ਬਲ ਦਿੰਦੀ ਹੈ: ਕਲਾ, ਗਣਿਤ ਅਤੇ ਵਿਗਿਆਨ ਦੇ, ਕੁਦਰਤ, ਸੱਭਿਆਚਾਰ ਤੇ ਸੱਭਿਅਤਾ ਦੇ, ਕੁਦਰਤੀ ਵਿਗਿਆਨ, ਸਮਾਜਿਕ ਵਿਗਿਆਨ ਅਤੇ ਹਿਊਮੈਨਿਟੀਜ਼, ਉਪਰੋਕਤ ਸਾਰੇ ਹੀ। ਆਪਸ਼ਨ ਸੀ, ਕੁਦਰਤੀ ਵਿਗਿਆਨ, ਸਮਾਜਿਕ ਵਿਗਿਆਨ ਤੇ ਹਿਊਮੈਨਿਟੀਜ਼। ਆਸਟ੍ਰੇਲੀਆ ਵਿੱਚ ਸਭ ਤੋਂ ਲੰਬਾ ਦਿਨ ਹੁੰਦਾ ਹੈ: 21 ਜੂਨ ਨੂੰ, 22 ਸਤੰਬਰ ਨੂੰ, 22 ਦਸੰਬਰ ਨੂੰ ਜਾਂ 23 ਮਾਰਚ ਨੂੰ। ਇਸ ਦਾ ਸਹੀ ਉੱਤਰ ਹੈ ਆਪਸ਼ਨ ਸੀ, 22 ਦਸੰਬਰ ਨੂੰ। ਉਹ ਵਿਗਿਆਨ ਜਿਹੜਾ ਪ੍ਰਿਥਵੀ ਅਤੇ ਇਸਦੀ ਭੌ-ਵਿਲੱਖਣਾ ਵਾਸੀਆਂ ਨੂੰ ਵਰਤਾਰੇ ਦੇ ਅਧਿਐਨ ਨਾਲ ਸੰਬੰਧਿਤ ਹੈ: ਪਥਰਾਟ ਵਿਗਿਆਨ, ਭੂਗੋਲ ਸ਼ਾਸਤਰ, ਜੀਵ ਵਿਗਿਆਨ ਜਾਂ ਸਮਾਜ ਵਿਗਿਆਨ। ਆਪਸ਼ਨ ਡੀ, ਸਮਾਜ ਵਿਗਿਆਨ। ਕਿਹੜੇ ਸਥਾਨ 'ਤੇ ਗਰਮੀਆਂ ਵਿੱਚ ਸੂਰਜ ਦੀ ਰੋਸ਼ਨੀ ਲੰਬੇ ਸਮੇਂ ਤੱਕ ਰਹਿੰਦੀ ਹੈ? ਮੁੰਬਈ, ਸ਼੍ਰੀਨਗਰ, ਚੇਨਈ ਜਾਂ ਕੋਲਕਾਤਾ। ਇਸ ਦਾ ਸਹੀ ਉੱਤਰ ਆਪਸ਼ਨ ਬੀ, ਸ਼੍ਰੀਨਗਰ। ਸੂਰਜ ਤੇ ਚੰਦਰਮਾ ਦੇ ਵਿਚਕਾਰ ਘੱਟੋ-ਘੱਟ ਦੂਰੀ ਹੁੰਦੀ ਹੈ: 22 ਦਸੰਬਰ ਨੂੰ, 21 ਜੂਨ ਨੂੰ, 24 ਦਸੰਬਰ ਨੂੰ ਜਾਂ 3 ਜਨਵਰੀ ਨੂੰ।
ਇਸ ਦਾ ਸਹੀ ਉੱਤਰ ਹੈ ਜੀ 3 ਜਨਵਰੀ ਨੂੰ।
ਉਹ ਗ੍ਰਹਿ ਦੇ ਨਾਂ ਦੱਸੋ ਜਿਨ੍ਹਾਂ ਦੀ ਸਥਿਤੀ ਸੂਰਜ ਤੋਂ ਦੂਰੀ ਦੇ ਸੰਦਰਭ ਵਿੱਚ ਬਦਲਦੀ ਰਹਿੰਦੀ ਹੈ: ਯੂਰੇਨਸ, ਬ੍ਰਹਿਸਪਤੀ, ਨੈਪਚਿਊਨ ਜਾਂ ਪਲੂਟੋ।
ਇਸ ਦਾ ਸਹੀ ਜਵਾਬ ਹੈ ਨੈਪਚਿਊਨ ਤੇ ਪਲੂਟੋ।
ਜਿਸ ਦਿਨ ਸੂਰਜ ਧਰਤੀ ਦੇ ਸਭ ਤੋਂ ਜ਼ਿਆਦਾ ਨੇੜੇ ਹੁੰਦਾ ਹੈ, ਉਸ ਦਿਨ ਧਰਤੀ ਨੂੰ ਡੈਸ਼ ਤੇ ਕਿਹਾ ਜਾਂਦਾ ਹੈ: ਸੂਰਜ ਤੋਂ ਦੂਰਤਮ ਬਿੰਦੂ, ਸੂਰਜ ਤੋਂ ਨਿਕਟਤਮ ਬਿੰਦੂ, ਭੂਮੀ ਤੋਂ ਦੂਰਤਮ ਬਿੰਦੂ ਜਾਂ ਭੂਮੀ ਤੋਂ ਨਿਕਟਤਮ ਬਿੰਦੂ।
ਆਪਸ਼ਨ ਬੀ, ਸੂਰਜ ਤੋਂ ਨਿਕਟਤਮ ਬਿੰਦੂ।
ਧਰਤੀ ਸੂਰਜ ਤੋਂ ਸਭ ਤੋਂ ਜ਼ਿਆਦਾ ਦੂਰ ਹੁੰਦੀ ਹੈ: 4 ਜੁਲਾਈ ਨੂੰ, 30 ਜਨਵਰੀ ਨੂੰ, 22 ਸਤੰਬਰ ਨੂੰ ਜਾਂ 22 ਦਸੰਬਰ ਨੂੰ।
4 ਜੁਲਾਈ ਨੂੰ। ਕਿਹੜੇ ਕਾਰਕ ਸੂਰਜ ਦੀ ਰੋਸ਼ਨੀ ਦੀ ਮਾਤਰਾ ਤੇ ਪ੍ਰਭਾਵ ਨਹੀਂ ਪਾਉਂਦੇ? ਸੌਰ ਸਥਿਰਤਾ, ਧਰਾਤਲ ਦਾ ਤਾਪਮਾਨ, ਦਿਨ ਦੀ ਲੰਬਾਈ, ਧਰਤੀ ਦਾ ਘੁੰਮਣਾ। ਇਸ ਦਾ ਉੱਤਰ ਹੈ ਧਰਾਤਲ ਦਾ ਤਾਪਮਾਨ ਤੇ ਧਰਤੀ ਦਾ ਘੁੰਮਣਾ। ਸੌਰ ਦਿਵਸ ਤੇ ਸੌਰ ਵੰਸ਼ ਵਿਚਕਾਰ ਕੀ ਸੰਬੰਧ ਹੈ? ਦੋਵੇਂ ਬਰਾਬਰ ਹਨ। ਸੌਰ ਦਿਵਸ ਸੌਰ ਵੰਸ਼ ਤੋਂ ਵੱਡਾ ਹੈ। ਸੌਰ ਦਿਵਸ ਸੌਰ ਵੰਸ਼ ਤੋਂ ਛੋਟਾ ਹੈ। ਇਹਨਾਂ ਦੋਹਾਂ ਵਿੱਚ ਕੋਈ ਸੰਬੰਧ ਨਹੀਂ ਹੈ। ਇਸ ਦਾ ਉੱਤਰ ਹੈ ਸੌਰ ਦਿਵਸ ਸੌਰ ਵੰਸ਼ ਤੋਂ ਵੱਡਾ ਹੈ। ਕੀ ਹੋਵੇਗਾ ਜੇਕਰ ਧਰਤੀ ਦਾ ਘੁੰਮਣਾ ਬੰਦ ਹੋ ਜਾਵੇਗਾ? ਧਰਤੀ ਪੋਲ ਉੱਪਰ ਮੈਗਨੈਟਿਕ ਬਲ ਗੁਆ ਦੇਵੇਗੀ ਅਤੇ ਸੂਰਜ ਵੱਲ ਜਾਣਾ ਸ਼ੁਰੂ ਕਰੇਗੀ। ਚੰਦਰਮਾ ਦਾ ਘੁੰਮਣਾ ਵੀ ਬੰਦ ਹੋ ਜਾਵੇਗਾ। ਧਰੁਵ ਆਪਣੀ ਜਗ੍ਹਾ ਬਦਲ ਦੇਣਗੇ। ਪਾਣੀ ਦੇ ਸਰੋਤ ਸੁੱਕ ਜਾਣਗੇ। ਇਸ ਦਾ ਸਹੀ ਉੱਤਰ ਹੈ ਆਪਸ਼ਨ ਏ, ਧਰਤੀ ਪੋਲ ਉੱਪਰ ਮੈਗਨੈਟਿਕ ਬਲ ਗੁਆ ਦੇਵੇਗੀ ਅਤੇ ਸੂਰਜ ਵੱਲ ਜਾਣਾ ਸ਼ੁਰੂ ਕਰ ਦੇਵੇਗੀ। ਚੰਦਰਮਾ ਦੀ ਸਤ੍ਹਾ ਦਾ ਕਿੰਨਾ ਭਾਗ ਧਰਤੀ ਤੋਂ ਦਿਖਾਈ ਦਿੰਦਾ ਹੈ? 75% ਤੋਂ ਵੱਧ, 40%, ਲਗਭਗ 65% ਜਾਂ 59%। ਇਸ ਦਾ ਸਹੀ ਉੱਤਰ ਆਪਸ਼ਨ ਸੀ। ਅੱਜ ਦੀ ਵੀਡੀਓ ਅਸੀਂ ਇੱਥੇ ਹੀ ਸਮਾਪਤ ਕਰਦੇ ਹਾਂ। ਨੈਕਸਟ ਮਿਲਾਂਗੇ ਕਿਸੇ ਦੂਜੀ ਵੀਡੀਓ ਵਿੱਚ। ਤਦ ਤੱਕ ਲਈ ਧੰਨਵਾਦ ਜੀ।